ਇੱਕ ਬੱਚਾ ਅਕਸਰ ਸਕੂਲ ਲੇਟ ਆਉਂਦਾ। ਲੇਟ ਆਉਣ ਕਰਕੇ ਉਸ ਨੂੰ ਸਜ਼ਾ ਦੇ ਤੌਰ ਤੇ ਰੋਜ਼ ਡੰਡੇ ਖਾਣੇ ਪੈਂਦੇ ਸਨ। ਬੱਚੇ ਦਾ ਇਹ ਹਰ ਰੋਜ਼ ਦਾ ਹਾਲ ਦੇਖ ਕੇ ਅਧਿਆਪਕ ਉਸ ਨੂੰ ਬਹੁਤ ਬੁਰਾ ਭਲਾ ਬੋਲਦਾ। ਉਹ ਉਸ ਨੂੰ ਨਲਾਇਕ ਅਤੇ ਗੈਰ ਜ਼ਿੰਮੇਵਾਰ ਆਖਦਾ। ਬੱਚਾ ਕਦੇ ਵੀ ਕੁਝ ਨਾ ਬੋਲਦਾ ਅਤੇ ਚੁੱਪਚਾਪ ਜਾ ਕੇ ਆਪਣੀ ਸੀਟ ਤੇ ਬੈਠ ਜਾਂਦਾ। ਰੋਜ਼-ਰੋਜ਼ ਕੁੱਟ ਪੈਣ ਕਰਕੇ ਹੁਣ ਉਹ ਇੰਨਾ ਸਖਤ ਹੋ ਗਿਆ ਸੀ ਕਿ ਹੁਣ ਕੁੱਟ ਪੈਣ ਤੋਂ ਬਾਅਦ ਵੀ ਉਸ ਨੂੰ ਰੋਣਾ ਨਹੀਂ ਆਉਂਦਾ ਸੀ। ਜਿਸ ਰਾਸਤੇ ਅਧਿਆਪਕ ਰੋਜ਼ ਸਕੂਲ ਪਹੁੰਚਦਾ ਸੀ, ਇੱਕ ਦਿਨ ਉਹ ਰਾਸਤਾ ਮੁਰੰਮਤ ਲਈ ਪੱਟਿਆ ਹੋਇਆ ਸੀ। ਇਸ ਲਈ ਅਧਿਆਪਕ ਨੇ ਰਾਸਤਾ ਬਦਲ ਲਿਆ। ਜੋ ਨਵਾਂ ਰਸਤਾ ਉਸਨੇ ਅੱਜ ਚੁਣਿਆ ਸੀ, ਉਹ ਰਸਤਾ ਰੋਜ਼ ਲੇਟ ਹੋਣ ਵਾਲੇ ਬੱਚੇ ਦੇ ਮੁਹੱਲੇ 'ਚੋਂ ਗੁਜ਼ਰਦਾ ਸੀ। ਜਾਂਦੇ ਜਾਂਦੇ ਉਸ ਅਧਿਆਪਕ ਦੀ ਨਜ਼ਰ ਇੱਕ ਵੀਲਚੇਅਰ ਨੂੰ ਧੱਕਾ ਲਗਾ ਕੇ ਰੋੜ੍ਹੀ ਜਾਂਦੇ ਇੱਕ ਬੱਚੇ ਤੇ ਪਈ। ਜਦੋਂ ਉਸਨੇ ਧਿਆਨ ਨਾਲ ਵੇਖਿਆ ਤਾਂ ਉਹ ਦੇਖ ਕੇ ਸੁੰਨ ਰਹਿ ਗਿਆ। ਇਹ ਤਾਂ ਉਹੀ ਬੱਚਾ ਸੀ ਜੋ ਰੋਜ਼ ਸਕੂਲ ਲੇਟ ਆਉਂਦਾ ਸੀ। ਉਸ ਬੱਚੇ ਦੇ ਸਕੂਲ ਵਾਲੀ ਵਰਦੀ ਪਾਈ ਹੋਈ ਸੀ, ਮੋਢਿਆਂ 'ਚ ਉਸਦੇ ਸਕੂਲ ਵਾਲਾ ਬਸਤਾ ਸੀ। ਉਹ ਬੱਚਾ ਇੱਕ ਬਹੁਤ ਪੁਰਾਣੀ ਵੀਲਚੇਅਰ ਨੂੰ ਧੱਕਾ ਲਗਾ ਕੇ ਰੋੜ੍ਹੀ ਲਈ ਜਾ ਰਿਹਾ ਸੀ, ਜਿਸ ਉੱਪਰ ਇੱਕ ਔਰਤ ਬੈਠੀ ਸੀ। ਅਧਿਆਪਕ ਇਹ ਵੇਖ ਕੇ ਸੁੰਨ ਹੋ ਚੁੱਕਿਆ ਸੀ। ਉਸਨੇ ਉਸ ਬੱਚੇ ਤੇ ਵੀਲਚੇਅਰ ਵਾਲੀ ਔਰਤ ਦੀ ਕਹਾਣੀ ਨੂੰ ਸਮਝਣ ਲਈ ਕੋਲੋਂ ਲੰਘ ਰਹੇ ਇੱਕ ਬੰਦੇ ਨੂੰ ਰੋਕਿਆ, ਪਰ ਉਸਦੇ ਮੂੰਹੋਂ ਕੋਈ ਸ਼ਬਦ ਨਾ ਨਿਕਲ ਸਕਿਆ। ਉਹ ਬਸ ਉਸ ਵੀਲਚੇਅਰ ਵਾਲੀ ਔਰਤ ਤੇ ਬੱਚੇ ਵੱਲ ਇਸ਼ਾਰਾ ਹੀ ਕਰ ਸਕਿਆ। ਤਾਂ ਉਸ ਰਾਹ ਜਾਂਦੇ ਬੰਦੇ ਨੇ ਦੱਸਿਆ ਕਿ ਬੱਚਾ ਆਪਣੀ ਮਾਂ ਨੂੰ ਕੰਮ ਤੇ ਛੱਡਣ ਚੱਲਿਆ ਹੈ। ਇਸ ਦਾ ਬਾਪ ਫੌਜ ਵਿੱਚ ਸੀ। ਉਹ ਇੱਕ ਵਾਰ ਛੁੱਟੀ ਕੱਟਣ ਆਇਆ ਸੀ ਤੇ ਪਤੀ ਪਤਨੀ ਦੋਵੇਂ ਕਿਤੇ ਘੁੰਮਣ ਗਏ ਹੋਏ ਸੀ। ਵਾਪਸ ਆਉਂਦਿਆਂ ਦਾ ਇੱਕ ਟਰੱਕ ਨਾਲ ਐਕਸੀਡੈਂਟ ਹੋ ਗਿਆ। ਫੌਜੀ ਸਾਹਿਬ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਇਸ ਬੱਚੇ ਦੀ ਮਾਂ ਦੀਆਂ ਲੱਤਾਂ ਕੱਟਣੀਆਂ ਪੈ ਗਈਆਂ। ਘਰ ਦਾ ਗੁਜ਼ਾਰਾ ਕਰਨ ਲਈ ਇਹ ਵਿਚਾਰੀ ਨੇੜੇ ਦੀ ਇੱਕ ਫੈਕਟਰੀ 'ਚ ਕੰਮ ਕਰਨ ਜਾਂਦੀ ਹੈ ਤੇ ਬੱਚਾ ਰੋਜ਼ ਸਕੂਲ ਜਾਣ ਤੋਂ ਪਹਿਲਾਂ ਇਸ ਨੂੰ ਕੰਮ ਤੇ ਛੱਡ ਕੇ ਆਉਂਦਾ ਹੈ ਤੇ ਬਾਅਦ ਵਿੱਚ ਸ਼ਾਮ ਨੂੰ ਲੈ ਕੇ ਵੀ ਆਉਂਦਾ ਹੈ। ਬਹੁਤ ਹੀ ਜ਼ਿੰਮੇਵਾਰ ਤੇ ਸਿਆਣਾ ਮੁੰਡਾ ਹੈ। ਪਰਮਾਤਮਾ ਹਰ ਮਾਂ-ਬਾਪ ਨੂੰ ਇਹੋ ਜਿਹੀ ਔਲਾਦ ਦੇਵੇ। ਇੰਨਾ ਕਹਿ ਕੇ ਉਹ ਬੰਦਾ ਅੱਗੇ ਚੱਲ ਪਿਆ। ਉਹ ਅਧਿਆਪਕ ਹੁਣ ਜਮਾਂ ਚੁੱਪਚਾਪ ਹੋ ਗਿਆ ਸੀ ਤੇ ਚੁੱਪਚਾਪ ਸਕੂਲ ਵੱਲ ਚੱਲ ਪਿਆ। ਅੱਜ ਜਦੋਂ ਉਹ ਬੱਚਾ ਕਲਾਸ ਵਿੱਚ ਆਇਆ ਤਾਂ ਉਸਨੇ ਆਉਣ ਸਾਰ ਸਜ਼ਾ ਲਈ ਆਪਣੇ ਹੱਥ ਅਧਿਆਪਕ ਅੱਗੇ ਕਰ ਦਿੱਤੇ, ਪਰ ਅੱਜ ਉਹ ਅਧਿਆਪਕ ਆਪਣੇ ਗੋਡਿਆਂ ਤੇ ਬੈਠ ਗਿਆ ਤੇ ਆਪਣੇ ਹੱਥ ਉਸ ਬੱਚੇ ਦੇ ਅੱਗੇ ਕਰ ਦਿੱਤੇ।
ਅਧਿਆਪਕ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਹ ਗੱਚ ਭਰ ਕੇ ਬੋਲਿਆ, "ਬੇਟਾ, ਅਸਲੀ ਸਜ਼ਾ ਦਾ ਹੱਕਦਾਰ ਤਾਂ ਮੈਂ ਹਾਂ, ਤੂੰ ਨਹੀਂ।" ਦੋਸਤੋ, ਜ਼ਿੰਦਗੀ 'ਚ ਅਸੀਂ ਕਈ ਵਾਰ ਦੂਜਿਆਂ ਦੀ ਸੱਚਾਈ ਜਾਣੇ ਬਿਨਾਂ ਹੀ ਉਹਨਾਂ ਨੂੰ ਗਲਤ ਸਮਝ ਲੈਂਦੇ ਹਾਂ ਤੇ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਇਸ ਲਈ ਕਿਸੇ ਬਾਰੇ ਆਪਣੀ ਗਲਤ ਰਾਏ ਬਣਾਉਣ ਤੋਂ ਪਹਿਲਾਂ ਸਾਨੂੰ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ, ਤਾਂ ਜੋ ਸਾਨੂੰ ਪਿੱਛੋਂ ਪਛਤਾਉਣਾ ਨਾ ਪਵੇ। ਧੰਨਵਾਦ।